ਇਹ ਤੁਸੀਂ ਦੇਖ ਸਕਦੇ ਹੋ ਕੋਲੀਆਂ ਅੱਡਾ, ਜਿਹੜਾ ਮੇਨ ਅੱਡਾ ਹੈਗਾ ਕੋਲੀਆਂ, ਇੱਥੇ ਦਾ ਮੰਜ਼ਰ ਜਿਹੜਾ ਤੁਸੀਂ ਦੇਖ ਸਕਦੇ ਹੋ। ਇਹ ਸਾਹਮਣੇ ਦੁਕਾਨਾਂ ਹੈਗੀਆਂ ਨੇ, ਇਹ ਵੀ ਦੁਕਾਨਾਂ ਹੈਗੀਆਂ ਨਾ। ਇਹ ਸਾਰੀਆਂ ਜਿਹੜੀਆਂ ਦੇਖੋ ਡੈਮੇਜ, ਦੁਕਾਨਾਂ ਦੇ ਅੰਦਰ ਪਾਣੀ ਜਿਹੜਾ ਵੜ ਚੁੱਕਿਆ।
ਜਿੰਨੇ ਜਿੰਨੇ ਲਏ ਉਹ ਉਹ ਤੋੜੀ ਆ।
ਇਹ ਦੇਖੋ ਫਰੂਟ ਦੀ ਦੁਕਾਨ ਹੈਗੀ,
ਕੋਈ ਅਨਪੜ੍ਹ ਥੋੜੀ ਆ, ਚਲਾਨ ਨਹੀਂ ਆਂਦੇ।
ਟੋਟਲੀ ਅੱਡਾ ਜਿਹੜਾ ਡੈਮੇਜ ਹੋ ਚੁੱਕਾ ਹੈ, ਇਹ ਦੇਖ ਸਕਦੇ ਹੋ। ਇੱਧਰ ਨੂੰ ਪਾਣੀ ਜਿਹੜਾ ਪੂਰਾ ਖੇਤ ਦੇ ਵਿੱਚ ਗਿਆ, ਪੂਰੀ ਫਸਲ ਬਰਬਾਦ ਹੋ ਚੁੱਕੀ ਹੈ। ਉਹ ਤੁਸੀਂ ਦੂਰ ਦੇਖੋ ਤੇ ਕਿੰਨਾ ਜਿਹੜਾ ਸਮਾਨ ਰੁੜ ਕੇ ਨਾ ਉਹ ਇਕੱਠਾ ਹੋਇਆ ਪਿਆ ਦੁਕਾਨਾਂ ਦਾ। ਇਹਨਾਂ ਦੁਕਾਨਾਂ ਦਾ ਹਾਲਾਤ ਦੇਖ ਸਕਦੇ ਹੋ ਤੁਸੀਂ। ਇਹ ਇੱਥੇ ਖੋਖਾ ਸੀ, ਇਹ ਖੋਖਾ ਪੂਰੀ ਤਰ੍ਹਾਂ ਜਿਹੜਾ ਰੁੜ ਗਿਆ।
ਜੀ।
ਠੀਕ ਹੋ?
ਇਹ ਦੁਕਾਨਾਂ ਦਾ ਨੁਕਸਾਨ ਬੜਾ ਹੈ।
ਇਹ ਦੇਖ ਲਓ ਤੁਸੀਂ, ਇਹ ਸਮਾਨ ਹੁਣ ਆਪਣਾ ਜਿਹੜਾ ਬਾਹਰ ਕੱਢ ਰਹੇ ਨੇ ਦੁਕਾਨਦਾਰ। ਇਹ ਦੇਖੋ ਤੁਸੀਂ, ਇਹ ਪੂਰਾ ਇੱਥੇ ਸਮਾਨ ਲਗਾਇਆ ਹੋਇਆ ਸੀ ਸਾਰੇ ਦਾ ਸਾਰਾ। ਦੇਖੋ ਸਮਾਨ ਤੁਸੀਂ, ਕਿਸ ਤਰ੍ਹਾਂ ਦਾ ਮੰਜ਼ਰ ਜਿਹੜਾ ਬਣਿਆ ਹੋਇਆ। ਇਹ ਫਰੂਟ ਦੇ ਖੋਖੇ, ਦੁਕਾਨਾਂ ਫਰੂਟ ਦੀਆਂ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦਾ ਮੰਜ਼ਰ ਜਿਹੜਾ ਬਣਿਆ ਹੋਇਆ। ਇਹ ਪੂਰੇ ਅਹ, ਇਹ ਦੁਕਾਨਾਂ ਹੀ ਦੁਕਾਨਾਂ ਸਾਰੀਆਂ ਇੱਧਰ ਪੂਰੀ ਤਰ੍ਹਾਂ ਜਿਹੜੇ ਪ੍ਰਭਾਵਿਤ ਹੋਈਆਂ, ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ। ਸਾਰਾ ਪਾਣੀ ਜਿਹੜਾ ਦੁਕਾਨਾਂ ਦੇ ਅੰਦਰ ਪੂਰਾ ਜਿਹੜਾ ਅੰਦਰ ਸਮਾਨ ਰੱਖਿਆ ਸਾਰਾ ਖਰਾਬ ਹੋ ਚੁੱਕਾ। ਇਹ ਕੋਲੀਆਂ ਤੋਂ ਦੀਨਾਨਗਰ ਨੂੰ ਜਾਣ ਵਾਲਾ ਰਸਤਾ, ਇਹ ਮੇਨ ਅੱਡਾ ਹੈਗਾ।
ਕੇਲੇ ਲਿਆਂਦੇ ਭੈਣ ਦੀ ਅੱਜ।
ਇਸ ਪਾਸੇ ਦੇਖ ਸਕਦੇ ਹੋ ਤੁਸੀਂ, ਇਹ ਪੂਰੀ ਦੀ ਪੂਰੀ ਦੁਕਾਨ ਜਿਹੜੀ ਟੁੱਟ ਚੁੱਕੀ ਆ। ਬਹੁਤ ਬੁਰੇ ਹਾਲਾਤ, ਭਾਰੀ ਨੁਕਸਾਨ। ਇਹ ਦੇਖ ਸਕਦੇ ਹੋ ਤੁਸੀਂ, ਇਹ ਮਠਿਆਈ ਵਾਲੀ ਦੁਕਾਨ ਹੈਗੀ ਹੈ। ਇਹ ਵੀ ਕਰਿਆਨਾ ਸਟੋਰ ਸੀਗਾ ਇੱਥੇ। ਔਰ ਇੱਧਰ ਦੇਖੋ, ਫਰਨੀਚਰ ਦੀ ਦੁਕਾਨ ਸੀਗੀ। ਜਿੰਨੀਆਂ ਵੀ ਇਸ ਲਾਈਨ ਦੇ ਵਿੱਚ ਦੁਕਾਨਾਂ ਹੈਗੀਆਂ। ਇਹ ਮੌਕੇ ਦੀਆਂ ਤਸਵੀਰਾਂ, ਗਰਾਊਂਡ ਰਿਐਲਿਟੀ ਤੁਹਾਨੂੰ ਦਿਖਾ ਰਿਹਾ ਮੈਂ। ਇੱਥੇ ਵੀ ਇਹ ਮਠਿਆਈ ਦੀ ਦੁਕਾਨ ਹੈਗੀ ਹੈ। ਇਹ ਦੇਖੋ, ਕਾਊਂਟਰ ਰਹਿ ਗਿਆ ਖਾਲੀ। ਇਹ ਪੂਰਾ ਡੁੱਬਿਆ ਹੋਇਆ ਸੀ ਪਾਣੀ ਦੇ ਵਿੱਚ। ਪਿੱਛੇ ਦੇਖ ਸਕਦੇ ਹੋ ਤੁਸੀਂ ਪਪੂਲਰ, ਔਰ ਪਾਣੀ ਇਸ ਤਰਫੋਂ ਜਿਹੜਾ ਆਇਆ, ਦੇਖ ਸਕਦੇ ਹੋ। ਇਹ ਸਾਰੀਆਂ ਦੁਕਾਨਾਂ ਹੈਗੀਆਂ,
ਉਹ ਹੈ ਨਹੀਂ ਹੁੰਦਾ ਵੀਰਾ, ਮਾਰ ਚਾਹ ਡੰਡਾ ਇਹਨਾਂ ਨੂੰ ਅੱਜ ਦੇਣੇ ਨਿਕਲ ਏਦਾਂ ਸਮਾਨ ਸੁੱਟ ਅੜਿਆ। ਅਸੀਂ ਵੀ ਜਾ ਕੇ ਕਿਤੇ ਨਹਾਈਏ ਧੋਈਏ, ਜਾ ਕੇ ਤਾਂ ਇੱਥੇ ਬੈਠੀਆਂ ਪਖੰਡ ਕਰਨ ਡੀਆਂ। ਕੁਆਰੇ ਵੀ ਨਹੀਂ ਜਾਣਾ ਇਹਦੇ ਹਿਸਾਬ ਨਾਲ ਜਿਹੜਾ ਕਰਨ ਡੀਆਂ ਇਹ ਕੰਮ।
ਦੇਖ ਸਕਦੇ ਹੋ ਤੁਸੀਂ। ਪਿੱਛੇ ਟਰੈਕਟਰ, ਟਰਾਲੀਆਂ, ਸਮਾਨ, ਉਹ ਪਿੱਛੇ ਘਰ ਹੈਗਾ ਜੀ। ਇਹ ਘਰ ਦੇਖ ਸਕਦੇ ਹੋ ਤੁਸੀਂ, ਇਹ ਪੂਰਾ ਜਿਹੜਾ ਹੈ ਬਿਲਕੁਲ ਦਰਿਆ।
ਬਥੇਰਾ ਕੀਤਾ ਹੱਥ ਲੱਗ ਲੈਂਦੇ, ਕੋਈ ਚੀਜ਼ ਛੱਡੀ ਨਹੀਂ ਇਹਨਾਂ ਨੇ।
ਇਹ ਲੋਕਾਂ ਦਾ ਸਮਾਨ ਦੇਖ ਸਕਦੇ ਹੋ ਤੁਸੀਂ, ਸੋਫੇ, ਗੇਟ ਵਗੈਰਾ। ਘਰ ਪੂਰਾ ਰੁੜ ਗਿਆ,
ਹਾਂਜੀ।
ਪੂਰਾ ਦਾ ਪੂਰਾ ਘਰ ਜਿਹੜਾ ਹੈ ਇਹ ਰੁੜ ਚੁੱਕਿਆ,
ਟੁੱਟ ਗਿਆ, ਸਮਾਨ ਵੀ ਰੁੜ ਗਿਆ ਅੱਧਾ।
ਸਮਾਨ ਵੀ ਰੁੜ ਗਿਆ। ਦੇਖੋ, ਗਰੀਬ ਪਰਿਵਾਰ ਹੈਗੇ ਆ, ਨਾ ਜਾਣੇ ਕਿੰਨਾ ਇੱਕ ਇੱਕ ਪੈਸਾ ਜਿਹੜਾ ਆ ਉਹ ਇਕੱਠਾ ਕਰਕੇ ਖੂਨ ਪਸੀਨੇ ਦਾ ਆਪਣਾ ਆਸ਼ਿਆਨਾ ਬਣਾਉਂਦੇ ਆ, ਲੇਕਿਨ ਕੁਝ ਸਮੇਂ ਦੇ ਵਿੱਚ ਹੀ ਜਿਹੜਾ ਹੈ ਇਹ ਸਭ ਕੁਝ ਜਿਹੜਾ ਹੈ ਮੰਜ਼ਰ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਤਬਦੀਲ ਹੋ ਗਿਆ। ਇਹ ਪੂਰੀ ਇੱਕ ਖੱਡ ਦਾ ਰੂਪ ਜਿਹੜੀ ਉਹ ਧਾਰਨ ਕਰ ਚੁੱਕੀ ਹੈ।
ਤੁਸੀਂ ਤੁਸੀਂ ਉਸ ਵੇਲੇ ਅ, ਇੱਥੇ ਸੀ ਜਿਹੜੇ ਪਾਣੀ ਆਇਆ?
ਦਰਿਆ ਹੀ ਬਣ ਗਿਆ। ਬਾਕੀ ਇੱਥੇ ਘਰ ਦੇ।
ਘਰ ਦੇ ਤੁਸੀਂ ਨਿਕਲ ਗਏ ਸੀ?
ਹਾਂਜੀ।
ਪਹਿਲੇ ਪਤਾ ਚੱਲ ਗਿਆ ਸੀ ਕਿ ਪਾਣੀ ਆਉਣ ਵਾਲਾ?
ਨਹੀਂ ਨਹੀਂ, ਇਹ ਚੀਜ਼ ਦਾ ਨਹੀਂ ਪਤਾ ਪਾਣੀ ਆਉਣਾ।
ਅੱਛਾ, ਨਹੀਂ ਨਹੀਂ ਵਾਲਾ ਨਹੀਂ ਪਤਾ ਸੀ, ਮਤਲਬ ਕਿਸੇ ਨੇ ਤੁਹਾਨੂੰ ਦੱਸਿਆ ਕਿ ਪਾਣੀ ਆਉਣ ਵਾਲਾ?
ਪਤਾ ਹੁੰਦਾ ਸਮਾਨ ਕੱਢ ਲੈਂਦੇ ਆਪਣਾ। ਨਹੀਂ ਦੱਸਿਆ।
ਅ, ਤੁਸੀਂ ਦੇਖ ਸਕਦੇ ਹੋ ਕਿ ਇਹ ਬੇਟੀ ਅ, ਦੱਸ ਰਹੀ ਹੈ ਕਿ ਅ, ਸਾਨੂੰ ਕਿਸੇ ਨੇ ਨਹੀਂ ਦੱਸਿਆ ਕਿ ਪਾਣੀ ਆਉਣ ਵਾਲਾ ਹੈ, ਨਹੀਂ ਤਾਂ ਅਸੀਂ ਆਪਣਾ ਸਮਾਨ ਜਿਹੜਾ ਕਿੱਥੇ ਅ, ਅੱਗੇ ਪਿੱਛੇ ਜਿਹੜਾ ਸ਼ਿਫਟ ਕਰ ਲੈਂਦੇ। ਅੱਗੇ ਦਾ ਤੁਸੀਂ ਮੰਜ਼ਰ ਜਿਹੜਾ ਦੇਖ ਸਕਦੇ ਹੋ, ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ। ਇਹ ਪੂਰਾ ਪਪੂਲਰ ਦੇਖੋ ਤੁਸੀਂ ਬਗੀਚਾ ਸੀਗਾ,
ਆ ਚੱਲੀਏ।
ਇਹ ਨਾਲਾ ਬਣ ਚੁੱਕਾ ਪੂਰਾ ਦਾ ਪੂਰਾ। ਇਹ ਦੇਖ ਸਕਦੇ ਹੋ ਤੁਸੀਂ। ਹਾਂਜੀ, ਚਲੋ ਚਲੋ
ਬਹੁਤ ਤਗੜਾ ਕਹਿਰ ਹੈ।
ਚਲੋ ਚਲੋ ਚਲੋ।
ਪੈਰ ਖੁੱਭ ਗਿਆ।
ਇਹ ਘਰ ਹੈਗਾ, ਦੇਖੋ ਤੁਸੀਂ, ਇਹ ਘਰ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ, ਪੂਰਾ ਦਾ ਪੂਰਾ ਘਰ ਬਰਬਾਦ ਹੋ ਚੁੱਕਾ ਹੈ, ਦੇਖ ਸਕਦੇ ਹੋ ਤੁਸੀਂ।
ਪਾਣੀ ਸਾਰਾ ਪੰਮੇ ਵੱਜਿਆ ਨੇ। ਹਾਂਜੀ, ਪਾਣੀ ਨਹੀਂ ਆਇਆ ਸਾਡੇ ਲਈ। ਇਹ ਜਿਹੜਾ ਆਪਣਾ ਸਕੂਲ ਹੈ ਨੀ, ਸਕੂਲ ਤੋਂ ਤੁਸੀਂ ਲੁੱਟੀਆਂ ਸਾਡੇ ਉਹ ਪਾਣੀ।
ਇਹ ਹੈ ਜੀ ਦਰਿਆ।
ਮੈਂ ਆਈ ਜਾਣਾ ਕੱਲ, ਮੈਂ ਕਿੰਨੇ ਵਜੇ ਆਖਰੀ ਦਫਾ।
ਠੀਕ ਹੈ, ਕੋਈ ਨੀ, ਕੋਈ ਨੀ। ਇਹ ਜਿਹੜੀ ਤੁਸੀਂ ਅ, ਦੇਖ ਰਹੇ ਹੋ ਜਗ੍ਹਾ, ਆਹਾਂ, ਅ, ਇਹ ਤੋਂ ਲਗਭਗ ਸੌ ਮੀਟਰ ਅੱਗੇ ਤੁਸੀਂ ਹੋਇਆ ਕਰਦੀ ਸੀ ਔਰ ਤੁਸੀਂ ਦਾ ਬਿਲਕੁਲ ਨਾਮੋ ਨਿਸ਼ਾਨ ਮੁੜ ਖਤਮ ਹੋ ਚੁੱਕਾ ਹੈ। ਹਾਂ, ਇਹ ਮਕਾਨ ਸੀਗਾ ਕਿ ਇਹ ਮਕਾਨ ਹੈ, ਇੱਕ ਮਕਾਨ ਤੁਸੀਂ ਇਹ ਦੇਖ ਸਕਦੇ ਹੋ।
ਪੂਰੀ ਤਰ੍ਹਾਂ ਜਿਹੜਾ ਮਕਾਨ ਜਿਹੜਾ ਹੈ ਕਸ਼ਤੀਗ੍ਰਸਤ ਹੋ ਚੁੱਕਾ ਔਰ ਪਾਣੀ ਦੀ ਚਪੇਟ ਵਿੱਚ ਆ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਬਿਲਕੁਲ ਕਿਨਾਰੇ ਤੇ। ਇਹ ਅਸਲ ਵਿੱਚ ਇਹ ਕਿਨਾਰਾ ਹੀ ਨਹੀਂ ਹੈਗਾ, ਕਾਫੀ ਦੂਰ
ਕਿਨਾਰਾ ਭਾਜੀ ਇੱਥੋਂ ਮੇਰੇ ਖਿਆਲ ਦੋ ਸੌ ਮੀਟਰ ਦਾ ਹੀ ਗੱਲ।
ਇੱਥੋਂ ਸੌ ਦੋ ਸੌ ਮੀਟਰ ਅੱਗੇ ਕਿਨਾਰਾ ਸੀਗਾ। ਉਹ ਦੇਖਦੇ ਤੁਸੀਂ ਉੱਚੇ ਜਿਹੜੇ ਸਪਰ ਜਿਹੜੇ ਥੋੜ੍ਹੇ ਜਿਹੇ ਦਿਖਾਈ ਦੇ ਰਹੇ ਨੇ। ਔਰ
ਤੁਸੀਂ ਸਹੀ ਮਨੇ ਉਹ ਉੱਥੇ ਹੀ, ਉਹ ਤੁਸੀਂ ਉੱਥੋਂ ਹੀ।
ਹਾਂ ਹਾਂ ਇਹ ਅ, ਦੂਸਰੀ ਦੂਰ ਦੂਰ ਤੁਸੀਂ ਦੇਖਦੇ ਹੋ ਕਿ ਇਹ ਬਰਡ ਸੈਂਚਰੀ ਹੈਗੀ ਹੈ, ਜੰਗਲਾਤ ਹੈਗੀ ਹੈ। ਔਰ ਅਸਲ ਵਿੱਚ ਜਦੋਂ ਅਸੀਂ ਅ, ਪਿੰਡ ਵਾਸੀਆਂ ਨਾਲ, ਇਲਾਕਾ ਅ, ਵਾਸੀਆਂ ਨਾਲ ਗੱਲ ਕੀਤੀ ਹੈ ਤੇ ਇਹ ਜਿਹੜਾ ਜਿੱਥੇ ਪਾਣੀ ਇਸ ਵੇਲੇ ਵਹਿ ਰਿਹਾ, ਇਹ ਲੋਕਾਂ ਦੀਆਂ ਜ਼ਮੀਨਾਂ ਹੈਗੇ ਔਰ ਅਸਲ ਜਿਹੜਾ ਦਰਿਆਪੁਰ ਦਾ ਜ਼ਮੀਨ ਹੈਗੀ ਆ, ਉਹ ਜੰਗਲਾਤ ਵਾਲੀ ਜ਼ਮੀਨ ਹੈਗੀ ਹੈ। ਔਰ ਇੱਥੇ ਅ, ਪ੍ਰਸ਼ਾਸਨ ਨੇ ਵੀ ਕੋਈ ਜਿਹੜਾ ਆ ਉਹ ਧਿਆਨ ਨਹੀਂ ਦਿੱਤਾ ਕਿ ਅ, ਅਸੀਂ ਜਿਹੜਾ ਜੋ ਸਹੀ ਜਗ੍ਹਾ ਹੈਗੀ ਆ ਦਰਿਆ ਦੀ, ਉੱਥੇ ਦਰਿਆ ਨੂੰ ਜਿਹੜਾ ਆ ਡਾਈਵਰਟ ਕੀਤਾ ਜਾਏ। ਔਰ ਅੱਜ ਸ਼ਾਸਨ ਔਰ ਪ੍ਰਸ਼ਾਸਨ ਦੀ ਨਾਲਾਇਕੀ ਦੇ ਕਾਰਨ ਅੱਜ ਇਹਨਾਂ ਲੋਕਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਦੇਖ ਸਕਦੇ ਹੋ ਤੁਸੀਂ,
ਕੀ ਕਰਦਾ ਇਹ ਦੁਕਾਨ ਇਹ
ਉਹ ਦੂਰ ਜਿਹੜੀਆਂ ਸਾਰੀਆਂ ਦੁਕਾਨਾਂ ਹੈਗੀਆਂ,
ਪਾਤਾ ਨਹੀਂ ਪਾਇਆ ਨਾ।
ਦੁਕਾਨਾਂ ਦਾ ਬਿਲਕੁਲ ਜਿਹੜਾ ਨਾਮੋ ਨਿਸ਼ਾਨ ਇਧਰੋਂ ਜਿਹੜਾ ਮਿਟ ਚੁੱਕਿਆ।
ਮੈਂ ਬੁੱਧੀ ਹੈ ਨਾ ਟੀਨੀ ਨੇ ਪਾਈ ਸੀ, ਟੀਨੀ ਵੇਚੀ ਸੀ ਅੱਗੇ
ਇੱਧਰ ਵੀ ਦੇਖੋ ਭਾਜੀ, ਘਰ ਵੀ ਆ।
ਆ ਕਰ ਲਿਆ, ਕਰ ਲਿਆ, ਕਰ
ਟੀਨੀ ਨੇ ਪਾਈ
ਦੁਕਾਨਾਂ ਤੇ ਮ- ਲੈ ਗਏ ਸਮਾਨ ਕੱਢ ਕੇ, ਜਿੰਦੇ ਘਰ ਸਮਾਨ ਵੇਚੋ, ਉਹ ਵੀ ਦੇਖੋ ਨਾ ਤੁਸੀਂ।
ਆ ਕਰ।
ਦੁਕਾਨਾਂ ਵਾਲੇ ਤੇ ਲੈ ਗਏ ਸਮਾਨ ਸਮੂਨ ਕੱਢ ਕੇ ਸਾਰਾ ਹੀ।
ਅ, ਆਪਣੇ ਅ, ਤੁਸੀਂ ਕੀ ਕਹੋਗੇ ਇਹਦੇ ਬਾਰੇ ਜਿਹੜਾ ਇਹ ਪਾਣੀ ਇੱਧਰ ਨੂੰ ਆਇਆ?
ਭਾਜੀ ਹੁੰਦੇ ਨਾਲ ਕਰੋ ਗੱਲ, ਭਾਜੀ ਕਰਾਇਓ ਗੱਲ।
ਹਾਂਜੀ ਭਾਈ,
ਹਾਂਜੀ।
ਅ, ਕੀ ਕਹੋਗੇ ਇਸ ਪਾਣੀ ਦੇ ਬਾਰੇ?
ਇਸ ਪਾਣੀ ਦੇ ਬਾਰੇ ਕੁਛ ਨਹੀਂ ਕਹਿ ਸਕਦੇ, ਬਹੁਤ ਖਰਾਬ ਪਾਣੀ ਹੈ, ਬਹੁਤ ਤੇਜ਼ ਪਾਣੀ ਹੈ। ਤੇ ਪਾਣੀ ਦਾ ਰੁੱਖ ਇੱਧਰ ਨੂੰ ਆ ਗਿਆ, ਦਰਿਆ ਪਰੇ ਹੀ, ਇੱਕ ਕਿਲੋਮੀਟਰ ਤੇ ਪਰੇ ਹੀ। ਬਹੁਤ ਤਬਾਹੀ ਕੀਤੀ ਹੈ, ਇਹਨੇ ਕੁਛ ਨਹੀਂ ਬਚਣ ਦਿੱਤਾ ਸੀ।
ਠੀਕ ਹੈ। ਅ, ਨਹੀਂ, ਇਹ ਜਿਹੜੀ ਧੁੱਸੀ ਬਣੀ ਹੋਈ ਸੀ ਇੱਥੇ, ਇਹ ਧੁੱਸੀ ਦੀ ਸਥਿਤੀ ਕਿਸ ਤਰ੍ਹਾਂ ਦੀ ਸੀ?
ਤੁਸੀਂ
ਸਥਿਤੀ ਥੋੜੀ ਖਰਾਬ ਹੈ।
ਖਰਾਬ ਸੀ, ਕਿਉਂਕਿ ਡੰਗਰ ਵੜਦੇ,
ਖਰਾਬ ਸੀ, ਥੋੜੀ ਖਰਾਬ ਸੀ ਜਾਂ ਜ਼ਿਆਦਾ ਸੀ?
ਮੈਂ ਜ਼ਿਆਦਾ ਹੀ ਕਹਿ ਸਕਦਾ, ਥੋੜ੍ਹੀ ਨਹੀਂ, ਜ਼ਿਆਦਾ।
ਜ- ਜ਼ਿਆਦਾ। ਅੱਛਾ, ਇਹ ਕਿੰਨਾ ਚਿਰ ਹੋਇਆ ਸੀ ਇਹ ਧੁੱਸੀ ਬਣਿਆ?
ਤੁਸੀਂ ਸਾਡੇ ਤੋਂ ਆਉਣ ਤੋਂ ਪਹਿਲਾਂ ਹੀ, ਸਾਡੇ ਆਉਣ ਤੋਂ ਪਹਿਲਾਂ ਹੀ, ਮਕਾਨ ਬਣਾਉਣ ਤੋਂ
ਹਾਂਜੀ,
ਹਾਂ, ਕੇ ਬਜ਼ੁਰਗ ਨੂੰ ਪੁੱਛ ਲਓ,
ਪਹਿਲਾਂ ਤੁਸੀਂ।
ਅੱਛਾ ਅੱਛਾ।
ਸਿਆਣੇ ਬੰਦੇ ਨੂੰ ਪੁੱਛ ਲਓ। ਭਾਜੀ, ਤੁਸੀਂ ਬਣੇ ਤੇ ਕਿੰਨਾ ਕੁ ਚਿਰ ਹੋਇਆ ਸੀ?
ਤੂੰ ਜੇ ਜੰਮੇ ਪਰ ਸੱਤਰ ਸਾਲ ਹੋ ਗਿਆ।
ਆਹੋ, ਤੇ ਰਿਪੇਅਰ ਹੋਈ ਕਦੀ?
ਨਹੀਂ ਰੁਪਏ ਨਹੀਂ ਨਹੀਂ ਹੋਈ ਕਦੀ ਜੀ।
ਧੁੱਸੀ ਦੀ ਰਿਪੇਅਰ ਹੋਈ ਕਦੀ? ਕਿਸੇ ਸ਼ਾਸਨ ਪ੍ਰਸ਼ਾਸਨ ਨੇ ਇੱਥੇ ਆ ਕੇ ਤੁਹਾਨੂੰ ਅਲਰਟ ਕੀਤਾ ਹੋਵੇ?
ਕੁਝ ਨਹੀਂ, ਕੁਝ ਨਹੀਂ, ਕੁਝ ਨਹੀਂ ਹੋਇਆ ਜੀ,
ਕੁਛ ਨਹੀਂ ਹੋਇਆ।
ਆ ਇਹਦੇ ਫੋਟੋ ਖਿੱਚਦੇ ਨੇ ਚੱਜ ਹੁੰਦੇ ਨੇ।
ਕੁਝ ਨਹੀਂ ਹੋਇਆ।
ਫੋਟੋ ਖਿੱਚ ਜੀ,
ਬਸ ਇੱਥੇ ਬਿਠਾਏ ਦੇ। ਇਹ ਤੇ ਪਿਛਲੇ ਸਾਲ ਦੀ ਤੁਸੀਂ ਟੁੱਟ ਜਾਣੀ ਸੀ। ਗੁੱਜਰ ਬਿਠਾਏ ਦੇ ਬਸ ਇੱਥੇ। ਇਹ ਗੁੱਜਰਾਂ ਬੇੜਾ ਗਰਕ ਹੋਇਆ ਜਿੰਨਾ ਵੀ ਹੋਇਆ।
ਗੁੱਜਰਾਂ ਦਾ ਬੇੜਾ
ਜੋ ਵੀ ਆ ਰਲ ਮਿਲ ਕੇ ਹੀ ਹੋਇਆ ਇਹ।
ਠੀਕ ਹੈ। ਨਹੀਂ, ਐਕਚੁਅਲੀ ਜਿਸ ਤਰ੍ਹਾਂ ਇਹ ਸਾਨੂੰ ਵੀ ਪਤਾ ਲੱਗਿਆ ਕਿ ਜਿਹੜਾ ਅਸਲ ਵਿੱਚ ਜਿਹੜਾ ਦਰਿਆ ਹੈਗਾ ਆ, ਉਹ ਜਿਹੜੀ ਜੰਗਲਾਤ ਹੈਗੀ, ਜੰਗਲਾਤ ਜਿਹੜੀ ਆ ਉਹ ਦਰਿਆ ਦਾ ਅਸਲੀ ਜਿਹੜੀ ਦਰਿਆ ਹੈਗਾ ਉਹ ਹੈਗਾ।
ਹਾਂਜੀ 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 ਹਾਂਜੀ।
ਤੇ ਇਹ
ਬਾਅਦ ਵੀ ਅੱਗੇ ਵਾ ਬਹੁਤ ਕਰੇਟ ਨਹੀਂ ਬੰਨੇ ਪਿਛਲੇ
ਹਾਂ
ਹਾਂ, ਮਤਲਬ ਕਿ
ਸਾਲ ਜਦੋਂ ਪ- ਪਾਣੀ ਪਿਆ।
ਜੀ ਜੀ ਹਾਂ ਹਾਂ
ਪਿਛਲੇ ਸਾਲ ਵੀ ਫਲੱਡ ਆਇਆ ਸੀ ਤੇ ਮਤਲਬ ਕਿ ਇਹਨਾਂ ਕੁਛ ਨਹੀਂ ਕੀਤਾ, ਬਸ ਦੇਖ ਕੇ ਚੱਲ ਗਏ ਬਸ।
ਆਂਦੇ ਦੇ ਫੋਟੋ ਖਿੱਚਦੇ
ਜੀ ਜੀ
ਬਸ ਉਹੀ ਹੋਇਆ ਮੁੜ ਕੇ ਜੀ।
ਆਏ ਤੇ ਫੋਟੋ ਖਿੱਚੀਆਂ ਦੋ ਤਿੰਨ ਮਿੰਟ।
ਠੀਕ ਹੈ।
ਹਾਂਜੀ, ਹੁਣ ਰੁੜ ਗਈ ਆ, ਹੁਣ ਸਾਰੇ ਆਉਣ ਲੱਗੇ ਤੇ ਦੱਸਣ ਲੱਗੇ ਤੇ ਇਦਾਂ ਮਤਲਬ ਕਿ
ਮਹੀਨਾ ਭਰ ਕੰਮ ਲੱਗੇ ਰਿਹਾ ਪਿੱਛੇ ਕਰੇਟ ਦਾ, ਕੋਈ ਕਰੇਟ ਨਹੀਂ ਪੈਂਦਾ, ਬੰਦੇ ਬਹਿ ਕੇ ਚੱਲ ਜਾਂਦੇ ਸੀ।
ਹਾਂ ਹਾਂ
ਹੋ ਗਿਆ ਇਦਾਂ। ਇਹ ਸਾਰੀ ਮਤਲਬ ਕਿ ਸਰਕਾਰ ਦਾ ਹੀ ਕਸੂਰ ਹੈ ਜਿੰਨਾ ਵੀ ਆ ਨਾ। ਹਾਂਜੀ।
ਸਰਕਾਰ ਦਾ ਕਸੂਰ ਆ। ਤੁਹਾਡੇ ਕੋਲ ਕੋਈ ਮਦਦ ਵਾਸਤੇ ਕੋਈ ਸਰਕਾਰ?
ਕੋ ਹਾਂਜੀ, ਇਦਾਂ ਮਤਲਬ ਆਉਂਦੇ ਆ, ਬਸ ਚੱਲ ਜਾਂਦੇ ਆ ਕੋਈ।
ਠੀਕ ਹੈ।
ਹਾਂਜੀ
ਆਂਦੇ ਆ ਬਸ ਚੱਲ ਜਾਂਦੇ ਆ।
ਨਹੀਂ, ਤੁਹਾਡਾ ਜਿਹੜਾ ਹੈ ਇਸ ਬਹੁਤ ਮੈਂ ਦੇਖ ਰਿਹਾ ਕਿ ਬਹੁਤ ਵੱਡਾ ਨੁਕਸਾਨ ਹੈਗਾ,
ਹਾਂਜੀ
ਬਹੁਤ ਬਹੁਤ ਵੱਡਾ
ਅ, ਗਰੀਬ ਪਰਿਵਾਰ ਹੈਗੇ ਆ ਔਰ ਨਾ ਜਾਣੇ ਜਿਹੜਾ ਹੈ ਆਪਣੇ ਖੂਨ ਪਸੀਨੇ ਦਾ, ਮਿਹਨਤ ਦਾ ਇੱਕ ਇੱਕ ਪੈਸਾ ਲਾ ਕੇ ਤੇ ਇੱਥੇ ਜ਼ਮੀਨ ਵੀ ਖਰੀਦੀ ਹੋਵੇਗੀ ਔਰ ਨਾਲ ਹੀ ਮਕਾਨ ਬਣਾਇਆ, ਲੇਕਿਨ ਜੋ ਇਸ ਵੇਲੇ ਸਥਿਤੀ ਦੇ ਰਿਹਾ, ਇਹ ਦਿਲ ਦਹਿਲਾ ਦੇਣ ਵਾਲੀ ਸਥਿਤੀ ਹੈਗੀ ਆ ਔਰ ਅ, ਸਾਨੂੰ ਵੀ ਜਿਹੜਾ ਬਹੁਤ ਦੁੱਖ ਲੱਗ ਰਿਹਾ।
ਹਾਂਜੀ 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 ਹਾਂਜੀ
ਲੇਕਿਨ ਇਹ ਜਿੰਨਾ ਵੀ ਕੰਮ ਹੈਗਾ, ਇਹ ਸਰਕਾਰਾਂ ਦਾ ਕੰਮ ਹੈਗਾ। ਇਹ ਟੋਟਲੀ ਇੱਥੇ ਬਸਤੀ ਹੈਗੀ ਹੈ, ਇਹ ਦੇਖਦੇ ਹੋ ਤੁਸੀਂ ਤੁਸੀਂ ਇਹ ਪੂਰੀਆਂ ਇੱਟਾਂ ਦੇ ਦੇਖੋ, ਪ- ਜਿਹੜੇ ਪਲੰਥ ਵਗੈਰਾ ਦਿਖਾਈ ਦੇ ਰਹੇ ਆ, ਇਹ ਸਾਰੇ ਮਕਾਨ ਟੁੱਟੇ ਹੋਏ ਆ, ਖਤਮ ਹੋ ਗਿਆ ਟੋਟਲੀ।
ਹਾਂਜੀ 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 ਖਤਮ ਹੋ ਗਿਆ ਜੀ, ਕੋਲੀ ਅੱਡਾ ਖਤਮ ਹੋ ਗਿਆ ਜੀ। ਹਾਂਜੀ, ਹਾਂ, ਟੋਟਲ ਖਤਮ।
ਉਹ ਤੁਸੀਂ ਦੂਰ ਦੇਖ ਰਹੇ ਹੋਗੇ ਕਿ ਆਪਣਾ ਜਿਹੜਾ ਜਿਹੜਾ ਬਚਿਆ ਖੁਚਿਆ ਸਮਾਨ ਜਿਹੜਾ ਟਰਾਲੀਆਂ ਰਸਤੇ ਜਿਹੜੇ ਆ ਲੋਕ ਆਪਣੇ ਸੇਫ ਜਗ੍ਹਾ ਜਾ ਰਹੇ ਆ।
ਹਾਂ ਹਾਂਜੀ, ਹਾਂ ਲੀ ਲੈਣ।
ਕੁੱਲ ਮਿਲਾ ਕੇ ਕਹੀਏ ਕਿ ਇਹ ਇੰਨਾ ਇੰਨਾ ਕੋਲੀਆਂ ਪੰਮਾ ਦਾ ਏਰੀਆ ਜਿਹੜਾ ਟੋਟਲੀ ਹੀ ਖਰਾਬ ਖਤਮ ਹੋ ਚੁੱਕਾ ਆ। ਇਹ ਦੁਕਾਨਾਂ ਵੀ ਅਸੀਂ ਅ, ਦੇਖੀਏ ਨਾ ਕਿ ਅ, ਦੁਕਾਨਾਂ ਅ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸੇ ਨੇ ਕਰਜ਼ਾ ਲੈ ਕੇ ਦੁਕਾਨ ਸਟਾਰਟ ਕੀਤੀ ਹੈ ਰੋਜੀ ਰੋਟੀ ਵਾਸਤੇ।
ਹਾਂਜੀ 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 ਸਾਰੇ ਜੀ ਕੋਲੀ ਅੱਡੇ ਜਿਹਨਾਂ ਨੇ ਲੈ ਲਈ, ਸਾਰੇ ਮਾਰੇ ਆ ਜੀ।
ਔਰ ਖਾਸ ਕਰ ਇਹ ਜਿਹੜਾ ਆ ਦਰਿਆ ਤੋਂ ਇੱਧਰ ਦਾ ਇਲਾਕਾ ਹੈਗਾ, ਆ ਇੱਧਰ ਬੇਰੁਜ਼ਗਾਰੀ ਜ਼ਿਆਦਾ ਹੈਗੀ ਆ।
ਹਾਂਜੀ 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 ਹਾਂਜੀ
ਆ ਇਹ ਜਿੰਨੇ ਵੀ ਨੌਜਵਾਨ ਹੈਗੇ ਆ, ਸਾਰੇ ਬੇਰੁਜ਼ਗਾਰ ਹੈਗੇ ਆ।
ਹਾਂਜੀ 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 ਹਾਂਜੀ
ਆਪਣਾ ਆਪਣੇ ਅ, ਕੋਈ ਰੋਜ਼ ਅ, ਦੇਖਦੇ ਆ ਕਿ ਅਸੀਂ ਕੋਈ ਦੁਕਾਨ ਪਾ ਲਈਏ ਜਾਂ ਕੋਈ ਖੋਖਾ ਖੋਲ੍ਹ ਲਈਏ।
ਹਾਂਜੀ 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 ਹਾਂਜੀ
ਇਹਨਾਂ ਵਿਚਾਰਿਆਂ ਕੋਈ ਬੈਂਕ ਤੋਂ ਵੀ ਲੋਨ ਲੈਣ ਲੈ ਕੇ ਤੇ ਕੰਮ ਸਟਾਰਟ ਕੀਤਾ, ਲੇਕਿਨ ਅੱਜ ਜਿਹੜਾ ਸਭ ਕੁਝ ਜਿਹੜਾ ਧਰਾਸ਼ਾਹੀ ਹੋ ਚੁੱਕਿਆ।
ਹਾਂਜੀ ਹਾਂਜੀ
ਔਰ ਅ, ਅਸੀਂ ਜਿਹੜਾ ਸਰਕਾਰ ਤੱਕ ਇਹੀ ਅ, ਅ, ਸੰਦੇਸ਼ ਜਿਹੜਾ ਪਹੁੰਚਾਉਣਾ ਪਹੁੰਚਾਉਣਾ ਚਾਹੁੰਦੇ ਆ ਔਰ ਅ, ਅ, ਕਹਿਣਾ ਵੀ ਚਾਹੁੰਦੇ ਆ, ਮਤਲਬ ਕਿ ਸਖਤ ਸ਼ਬਦਾਂ ਦੇ ਵਿੱਚ ਵੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਤੁਹਾਡੀ ਨਲਾਇਕੀ ਹੈਗੀ ਆ, ਤੁਹਾਡੀ ਨਲਾਇਕੀ ਦੇ ਕਾਰਨ ਅੱਜ ਇਹਨਾਂ ਲੋਕਾਂ ਨੂੰ ਜਿਹੜਾ ਆ ਅ, ਅੱਜ ਇਹ ਦਿਨ ਜਿਹੜੇ ਆ ਉਹ ਦੇਖਣਾ ਪੈ ਰਿਹਾ। ਔਰ
ਭਾਜੀ, ਇੱਥੇ ਕਿਸੇ ਨੌਜਵਾਨ ਨਾਲ ਰੇਹੜੀ ਵੀ ਨਹੀਂ ਲਾ ਸਕਦਾ ਕੋਈ ਨੌਜਵਾਨ, ਰੇਹੜੀ ਵੀ ਨਹੀਂ ਲਾ ਸਕਦਾ, ਨਾ ਫਲ ਫਰੂਟ ਦੀ, ਨਾ ਕੀ ਪਤਾ ਰਾਤ ਲਾ ਕੇ ਤੇ ਸਵੇਰੇ ਨੂੰ ਰੋੜੇ ਵੀ ਹੋਏ, ਕਿੱਥੋਂ ਪੈਸੇ ਪੂਰੇ ਕਰਨੇ ਉਹਨਾਂ ਨੂੰ?
ਜੀ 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 ਆ ਨਾਲ ਹੀ ਨਾਲ ਹੀ ਦੇਖੋ, ਹੁਣ ਇਸ ਇਲਾਕੇ ਦੇ ਵਿੱਚ ਬਿਲਕੁਲ ਭੈ ਦਾ ਮਾਹੌਲ ਜਿਹੜਾ ਬਣਿਆ ਹੋਇਆ।
ਜਿੰਨੀਆਂ ਦੁਕਾਨਾਂ ਕਿਸੇ ਦਾ ਨਹੀਂ ਸਮਾਨ ਬਚਿਆ, ਸਾਰਾ ਨੁਕਸਾਨ ਜੋ ਵੀ ਆ, ਸਾਰੇ ਹਰ ਇੱਕ ਬੰਦੇ ਦਾ ਨੁਕਸਾਨ ਹੋਇਆ। ਜਿੰਦਾ ਨੁਕਸਾਨ ਹੋਇਆ ਉਹਨਾਂ ਨੂੰ ਪੁੱਛੋ ਨਾ।
ਮਿੱਟੀ ਸਾਰੇ ਜ਼ੀਰੋ ਹੋ ਗਏ ਆ।
ਜੀ ਜੀ
ਇੱਥੇ ਜਿਹੜਾ ਬਾਹਰੋਂ ਆਂਦਾ, ਇੰਸਟਾ ਤੇ ਵੀਡੀਓ ਚੱਲਦਾ ਵੀ ਉਹ ਪੰਜਾਬ ਉਤਲਾ ਪੰਜਾਬ ਪਹਿਲਾ ਸਾਲਿਓ, ਜੇ ਤੁਸੀਂ ਵੀਡੀਓ ਚਾੜੇਗਾ ਤੇ ਮਾੜੀ ਮੋਟੀ ਹੈਲਪ ਤਾਂ ਕਰਾਓ ਜਿੰਦਾ ਨੁਕਸਾਨ ਹੋਇਆ, ਜਿੰਦਾ ਭਾਜੀ
ਜੀ ਜੀ ਹੂੰ ਜੀ ਜੀ
ਇੱਥੇ ਕਿਸੇ ਨੇ ਹੈਲਪ ਨਹੀਂ ਕਰਾਈ ਯਾਰ, ਦੇਖ ਕੇ ਚੱਲ ਗਏ ਸਾਰੇ, ਕਿਸੇ ਨੇ ਹੈਲਪ ਨਹੀਂ ਕਰਾਈ।
ਹੋਇਆ ਉਹਨਾਂ ਨੂੰ ਪੁੱਛੋ। ਸਾਰੇ ਦੇਖ ਕੇ ਚੱਲ ਗਏ, ਵੀਡੀਓ ਬਣਾ ਕੇ ਚੱਲ ਗਏ।
ਅ, ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸ ਦਿਆਂ ਕਿ ਅ, ਮੈਂ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਤੋਂ ਹੈਗਾ।
ਠੀਕ ਆ ਬਾਈ।
ਮੈਂ ਕਿਸੇ ਅ, ਸਰਕਾਰ ਦਾ ਬੰਦਾ ਨਹੀਂ ਹੈ ਜਾਂ ਕੋਈ ਨੁਮਾਇੰਦਾ, ਨਾ ਹੀ ਮੈਂ ਪ੍ਰੈਸ ਰਿਪੋਰਟਰ ਹੈਗਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਮੈਨੂੰ ਪਤਾ ਕਿ ਇਹ ਸਾਰੇ ਮੇਰੇ ਪਰਿਵਾਰ ਹੈਗੇ ਆਪਣੇ।
ਹਾਂਜੀ ਹਾਂਜੀ
ਮੈਨੂੰ ਦੁੱਖ ਹੋਇਆ, ਅਸੀਂ ਇਹ ਵੀਡੀਓ ਜਿਹੜੀ ਹੈ ਸਰਕਾਰਾਂ ਤੱਕ ਪਹੁੰਚਾ ਰਹੇ ਹਾਂ ਔਰ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਤੇ ਮਤਲਬ ਬਿਲਕੁਲ ਸ਼ਾਰਟਲੀ ਸ਼ਾਰਟਲੀ ਇਹਨਾਂ ਪਰਿਵਾਰਾਂ ਦਾ ਜਿਹੜੀ ਬਤਕਾ ਲਈ ਜਾਏ, ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏ, ਉਹਦੇ ਜਿਹੜੇ ਬੇਰੁਜ਼ਗਾਰ ਜਿਹੜੇ ਇਹ ਬੱਚੇ ਹੋਏ ਨਾ, ਇਹਨਾਂ ਨੂੰ ਜਿਹੜਾ ਰੀਸੈਟਲਮੈਂਟ ਜਿਹੜਾ ਉਹ ਕੀਤਾ ਜਾਏ।
ਹਾਂਜੀ, ਕੀਤਾ ਜਾਏ।
ਔਰ ਖਾਸ ਕਰ ਇਹ ਜਿਹੜੀ ਅ, ਅ, ਦਰਿਆ ਦੀ ਜਿਹੜੀ ਅਸਲੀ ਲੋਕੇਸ਼ਨ ਆ, ਦਰਿਆ ਨੂੰ ਉਧਰ ਜਿਹੜਾ ਜਦੋਂ ਵੀ ਪਾਣੀ ਖਤਮ ਹੁੰਦਾ, ਉਸ ਪਾਸੇ ਇਹਨਾਂ ਦਰਿਆ ਨੂੰ ਜਿਹੜਾ ਉਹ ਮੁੜੇ,
ਭਾਈ, ਉਹ ਦੇਖੋ ਸੁੱਕਾ ਦਰਿਆ, ਉਹ ਜਿੱਧਰ ਨੂੰ ਜਾਂਦੇ ਆ, ਉਹ ਦੇਖੋ
ਦੇਖੋ
ਕਿਉਂਕਿ ਜਿਹੜਾ ਅਸਲੀ ਦਰਿਆ ਹੈਗਾ ਉਹ ਸੁੱਕਾ ਪਿਆ, ਉਧਰ ਕੋਈ ਪਾਣੀ ਨਹੀਂ ਹੈਗਾ।
ਪੱਥਰ ਲੱਭੇ ਹੁੰਦੇ।
ਔਰ ਇਹ ਸਾਰੀਆਂ ਜ਼ਮੀਨਾਂ ਔਰ ਇੱਧਰ ਬਸਤੀ ਬਣੀ ਹੋਈ ਸੀ। ਔਰ ਅਸੀਂ ਬਾਰ-ਬਾਰ ਜਿਹੜੇ ਆ ਸਰਕਾਰ ਨੂੰ ਕਹਿੰਦੇ ਆ ਕਿ ਇਹ ਅ,
ਉਹ ਦੇਖੋ ਵੀ ਘਰ ਢੱਠੇ ਦੇ, ਉਹ ਦੇਖੋ ਸਾਹਮਣੇ
ਅਸੀਂ ਸਰ ਇਹ ਕਹਿੰਦੇ ਆ ਕਿ ਸਾਡੀ ਇੱਥੋਂ ਜੰਗਲਾਤ ਖਤਮ ਹੋਣੀ ਚਾਹੀਦੀ ਹੈ, ਦਰਿਆ ਜਿਹੜਾ ਉੱਧਰ ਜਾਣਾ ਚਾਹੀਦਾ।
ਹਾਂਜੀ, ਉਹ ਅੱਗੇ ਵੀ ਦੇਖ ਦੇਖ ਸਕਦੇ ਹੋ ਤੁਸੀਂ ਘਰ ਜਿਹੜੇ ਆ,
ਜੰਗਲਾਤ ਹੀ ਖਤਮ ਹੋਣੀ ਚਾਹੀਦੀ ਸਾਡੀ ਇੱਥੋਂ।
ਸਾਡੀ ਇਹ ਜੰਗਲਾਤ ਖਤਮ ਹੋਣੀ ਚਾਹੀਦੀ, ਫਿਰ ਸਾਡਾ ਦਰਿਆ ਦਾ ਉੱਧਰ ਹੋਣਾ।
ਇਹ ਜੰਗਲਾ ਜੰਗਲਾਤ ਜਿਹੜੀ ਬਿਲਕੁਲ ਖਤਮ ਹੋਣੀ ਚਾਹੀਦੀ ਆ, ਕਿਉਂਕਿ ਇਹ ਜੰਗਲਾਤ ਨਹੀਂ ਹੈਗੀ ਆ, ਇਹ ਹੈਗਾ ਦਰਿਆ।
ਹਾਂਜੀ ਹਾਂਜੀ।
ਉਹ ਦਰਿਆ ਦੇ ਵਿੱਚ ਜਿਹੜਾ ਇਹਨਾਂ ਬਰਡ ਸੈਂਚੁਰੀ ਜਿਹੜੀ ਬਣਾਈ ਹੈਗੀ ਆ, ਔਰ ਉਹਦੇ ਕਾਰਨ ਅੱਜ ਇਸ ਇਲਾਕੇ ਨੂੰ ਜਿਹੜਾ ਜ਼ਿਆਦਾ ਜਿਹੜਾ ਨੁਕਸਾਨ ਜਿਹੜਾ ਆ ਉਹ ਦੇਖਣਾ ਪੈ ਰਿਹਾ।
ਉਹਦੇ ਕਾਰਨ ਹੀ, ਜੰਗਲਾਤ ਕਾਰਨ ਹੀ ਸਾਨੂੰ ਨੁਕਸਾਨ ਹੋਇਆ, ਨਹੀਂ ਤਾਂ ਪਾਣੀ ਸਾਰਾ ਪਰਲੀ ਸਾਈਡ ਚੱਲਦਾ ਸੀ।
ਜੀ ਜੀ
ਹਾਂਜੀ, ਇਹ ਸਾਰਾ ਪਾਣੀ ਜੰਗਲਾਤ ਕਾਰਨ ਹੀ ਇੱਧਰ ਆਇਆ।
ਅ, ਧੰਨਵਾਦ। ਅਸੀਂ ਕੋਸ਼ਿਸ਼ ਕਰਾਂਗੇ, ਅ, ਇੱਥੇ ਅ, ਦੇਖਦੇ ਹਾਂ ਸਰਕਾਰ ਕੀ ਕਰਦੀ ਹੈ, ਨਹੀਂ ਕਰਦੀ ਹੈਗੀ ਆ।
ਹਾਂਜੀ ਹਾਂਜੀ
ਸਾਡਾ ਭਾਰਤ ਏਕਤਾ ਮਿਸ਼ਨ ਜਿਹੜਾ ਤੁਹਾਡੇ ਨਾਲ ਹੈਗਾ।
ਹਾਂਜੀ ਹਾਂਜੀ
ਅ, ਅਗਰ ਧਰਨਾ ਪ੍ਰਦਰਸ਼ਨ ਦੀ ਜ਼ਰੂਰਤ ਪੈਂਦੀ ਹੈ, ਉਹ ਵੀ ਆਪਾਂ ਕਰਾਂਗੇ।
ਹਾਂਜੀ ਹਾਂਜੀ।
ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੋਏਗੀ, ਅਸੀਂ ਤੁਹਾਡੇ ਨਾਲ ਜਿਹੜਾ ਆ ਮੋਢੇ ਨਾਲ ਮੋਢਾ ਜੋੜੇ।
ਨਹੀਂ, ਆਪਾਂ ਕਹਿ- ਚਾਹੁੰਦੇ ਵੀ ਆ ਕਿ ਧਰਨਾ ਸਾਨੂੰ ਚਾਹੀਦਾ ਇੱਕ ਅੱਧਾ ਜੀ, ਸਾਡੀ ਹੈਲਪ ਹੋਣੀ ਚਾਹੀਦੀ ਆ
ਆਪਾਂ ਇਹੀ ਚਾਹੁੰਦੇ ਹਾਂ ਹੁਣ ਜਿੰਨਾ ਕੁ ਹੈ, ਹੁਣ ਜਿੰਨਾ ਕੁ ਹੈ
ਜੀ,
ਸਾਡਾ।
ਉਨਾ ਕੁ ਬਾਜੇ, ਇਹਦੇ ਲਈ ਕੁਛ ਕੀਤਾ ਜਾਏ ਮੌਕੇ
ਠੀਕ ਹੈ। ਨਹੀਂ
ਅਸੀਂ ਤਾਂ ਰੋਟੀ
ਤੇ।
ਨਹੀਂ, ਦੇਖੋ ਪਤਾ ਕੀ ਆ, ਅਸੀਂ ਅਸੀਂ ਕੇਂਦਰ ਕੇਂਦਰ ਸਰਕਾਰ ਨੂੰ ਵੀ ਕਹਾਂਗੇ ਕਿ ਇਹ ਜਿਹੜਾ ਮਸਲਾ ਨਦੀਆਂ ਦਾ ਮਸਲਾ ਹੈਗਾ, ਇਹਦੇ ਵਿੱਚ ਕੇਂਦਰ ਸਰਕਾਰ ਵੀ ਇਨਵੋਲਵ ਹੁੰਦੀ ਹੈ, ਕਿਉਂਕਿ ਇਹ ਇਲਾਕਾ ਜਿਹੜਾ ਆ ਇਹ ਇਹ ਬਿਲਕੁਲ ਜਿਹੜਾ ਬਾਰਡਰ ਏਰੀਆ ਵੀ ਆ ਗਿਆ, ਬੈਕਵਰਡ ਏਰੀਆ ਵੀ ਆ ਗਿਆ।
ਰੋਟੀ ਰੋਟੀ ਤੋਂ ਵੀ ਗਏ, ਸਾਡੇ ਕੋਲ ਕੋਈ ਕਾਰੋਬਾਰ ਵੀ ਨਹੀਂ ਆ। ਹਾਂਜੀ ਹਾਂਜੀ ਹਾਂਜੀ। ਬੈਕਵਰਡ ਬੈਕ
ਔਰ ਇੱਕ ਪਾਸੇ ਰਵੀ ਰਾਵੀ ਨਦੀ ਪੈਂਦੀ ਹੈ, ਉਧਰ ਜਲਾਲੀ ਨਦੀ ਪੈਂਦਾ, ਉਧਰ ਸੰਗਾਰਮਾ ਪੈਂਦੀ ਹੈ, ਉਹਦੇ ਬਾਅਦ ਉੱਜ ਪੈਂਦੀ ਹੈ ਤੇ ਤਰਨਾਹ ਨਾਲਾ ਪੈਂਦਾ।
ਉਂਝ।
ਇਹ ਨਦੀਆਂ ਦੇ ਵਿੱਚ ਜਿਹੜਾ ਘੇਰਿਆ ਹੋਇਆ ਇਲਾਕਾ ਆ, ਔਰ ਜਦੋਂ ਬਾਰਡਰ ਦੇ ਉੱਤੇ ਟੈਨਸ਼ਨ ਹੁੰਦੀ ਹੈ ਤਾਂ ਵੀ ਇਹ ਇਲਾਕਾ ਜਿਹੜਾ ਸਹਿਮ ਜਾਂਦਾ ਆ, ਉਹਨਾਂ ਦਾ ਨੁਕਸਾਨ ਹੁੰਦਾ ਆ। ਔਰ ਹੁਣ ਜਿਸ ਤਰ੍ਹਾਂ ਤੁਸੀਂ ਇਹ ਵੱਡਾ ਨੁਕਸਾਨ ਜਿਹੜਾ ਦੇਖ ਸਕਦੇ ਹੋ, ਇਹ ਵੀ ਜਿਹੜਾ ਅ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗਾ।
ਭਾਈ, ਆਹ ਘਰ ਦੇਖੋ ਨਾ, ਸਮਾਨ ਹੀ ਕੋਈ ਨਹੀਂ ਕੱਢਿਆ ਵਿਚਾਰਿਆਂ ਨੇ। ਆਹ ਸਮਾਨ ਦੇਖੋ, ਇੱਕ ਰੁਪਏ ਦਾ ਸਮਾਨ ਨਹੀਂ ਕੱਢਿਆ ਅਗਲਿਆਂ ਦਾ।
ਹਾਂਜੀ ਹਾਂਜੀ, ਦੇਖ ਲਿਆ, ਦੇਖ ਲਿਆ। ਜੀ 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 ਹੂੰ ਹੂੰ ਹੂੰ, ਜੀ ਜੀ
ਅੰਦਰ ਵੀ ਦੇਖੋ ਨਾ ਵਿਚਾਰਿਆਂ ਦਾ, ਇੱਕ ਰੁਪਏ ਦਾ ਸਮਾਨ ਨਹੀਂ ਕੱਢਿਆ। ਕੱਲ ਦੇ ਲੱਗੇ ਦੇ ਇੱਥੇ ਸਾਰੇ, ਦੇਖੋ ਪਹੁੰਚੇ ਪੰਜ ਟੰਗ ਕੇ ਜਿੰਨੇ ਹੀ ਮੁੰਡੇ ਆ ਵਿਚਾਰੇ, ਚੱਲ ਸਮਾਨ ਤੇ ਬਚੇ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇੰਨੇ ਇੰਨੇ ਪਾਣੀ ਚ ਕੌਣ ਆਏ ਤੇ ਚ ਦੱਸੋ ਨਾ।
ਨਹੀਂ, ਕੱਲ ਤੱਕ ਤੇ ਇੱਥੇ ਪਾਣੀ ਕਾਫੀ ਹੈਗਾ ਜੀ,
ਹਾਂਜੀ ਹਾਂਜੀ, ਕੱਲ ਬਹੁਤ ਪਾਣੀ ਸੀ
ਕੱਲ
ਕੱਲ ਬਹੁਤ ਜ਼ਿਆਦਾ
ਇੱਥੇ, ਕੱਲ
ਪਰਸੋਂ
ਕੱਲ ਬਹੁਤ ਪਾਣੀ ਹੈਗਾ।
ਤਾਂ ਦਸ ਦਸ ਫੁੱਟ, ਪੰਦਰਾਂ ਪੰਦਰਾਂ ਫੁੱਟ
ਬਹੁਤ ਜ਼ਿਆਦਾ ਸੀ, ਪਰਸੋਂ
ਪਰਸੋਂ ਤੇ
ਪਾਣੀ ਇੱਥੇ।
ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ।
ਕੱਲ ਹੱਥ ਕਰਾਈ ਦੀ ਪਾਣੀ ਨੇ।
ਕੀ ਕੱਢੇ ਦੱਸੋ।
ਕੱਲ ਤਾਂ ਰੋਡ ਰੱਦਾ ਟੱਪਦਾ ਪਿਆ ਪਾਣੀ।
ਅੱਛਾ, ਹੁਣ ਇਹ ਤੈਨੂੰ ਖਾਰ ਲੱਗੀ ਹੋਈ ਹੈ।
ਆ ਲੱਗਿਆ ਮੁੰਡਾ ਜਿੰਦਾ ਘਰ ਆ ਵਿਚਾਰਿਆਂ ਨੂੰ ਪੁੱਛੋ।
ਹਾਂਜੀ, ਖਾਰ ਲੱਗੀ ਹੋਈ ਹੈ ਸਰ, ਮਤਲਬ ਕਿ।
ਅ, ਤੁਹਾਡਾ ਘਰ ਆ ਜੀ?
ਆ ਇਹਨਾਂ ਦੇ।
ਤੁਹਾਡਾ ਘਰ ਹੈਗਾ?
ਆਹ ਡੈਡੀ ਇਹਦੇ ਨਾਲ ਗੱਲ ਕਰੋ, ਆਹ ਨਾ ਪੁੱਛੋ ਕਿੱਦਾਂ ਕਿੱਦਾਂ ਦਿਹਾੜੀਦਾਰ ਬੰਦਾ ਕਿੱਦਾਂ ਬਣਾਇਆ।
ਹਾਂਜੀ, ਤੁਹਾਡਾ ਭਾਈ, ਤੁਹਾਡਾ ਘਰ, ਤੁਹਾਡਾ ਘਰ। ਦੇਖੋ, ਇਹ ਮਜ਼ਦੂਰ ਭਾ- ਇਹ ਭਾਜੀ ਬ- ਮਜ਼ਦੂਰ ਬੰਦੇ ਹੈਗੇ ਆ, ਠੀਕ ਹੈ। ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਵਿਚਾਰੇ ਨੇ ਜਿਹੜਾ ਹੈ ਇੱਕ ਇੱਕ ਪੈਸਾ ਜੋੜ ਕੇ ਜਿਹੜਾ ਹੈ ਇਹ ਮਕਾਨ ਬਣਾਇਆ। ਤੁਸੀਂ ਦੇਖ ਰਹੇ ਹੋ ਮਕਾਨ। ਔਰ ਅ, ਮੈਂ ਸਲੂਟ ਕਰਦਾ ਕਿ ਤੁਹਾਡਾ ਹਿਰਦਾ ਜਿਹੜਾ ਹੈ ਤੁਸੀਂ ਪਤਾ ਨਹੀਂ ਕਿੱਥੇ ਥੰਮ ਕੇ ਬੈਠ ਕੇ, ਅਗਰ ਸਾਡੇ ਨਾਲ ਇਸ ਤਰ੍ਹਾਂ ਬੀਤਦੀ ਹੈ ਤੇ ਅਸੀਂ ਤੇ ਇਹਨੂੰ ਸਹਿਣ ਜਿਹੜਾ ਉਹ ਨਹੀਂ ਕਰ ਸਕਦੇ। ਅਨੇਕਾਂ ਪਰਿਵਾਰ ਜਿਹੜੇ ਆ ਅੱਜ ਬਹੁਤ ਹੀ ਬੁਰੀ ਤਰ੍ਹਾਂ ਜਿਹੜੇ ਪ੍ਰਭਾਵਿਤ ਹੋਏ ਨਾ, ਬਿਲਕੁਲ ਉਹਨਾਂ ਦਾ ਜੋ ਵੀ ਉਮਰ ਦਾ ਉਹਨਾਂ ਕਮਾਇਆ ਜਿਹੜਾ ਆ ਉਹ ਖਤਮ ਹੋ ਚੁੱਕਿਆ। ਅ, ਠੀਕ ਹੈ ਜੀ, ਧੰਨਵਾਦ। ਬਾਕੀ ਤੁਹਾਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਹੈਗੀ ਹੈ, ਠੀਕ ਹੈ, ਅਸੀਂ ਸਰਕਾਰ ਪਰ ਤੇ ਨਹੀਂ ਹੈਗਾ ਵੀ ਸਰਕਾਰ ਦੇ ਉੱਪਰ ਅਸੀਂ ਪ੍ਰੈਸ਼ਰ ਜਿਹੜਾ ਜ਼ਰੂਰ ਬਣਾ ਸਕਦੇ। ਠੀਕ ਹੈ, ਧੰਨਵਾਦ ਜੀ।